L one, L two, L three, L four, L five lumbar spine straight ਹੋ ਗਈ। ਇਸ ਨੂੰ ਆਪਾਂ ਕੇਟੀ ਟੇਪ ਨਾਲ ਫਿਕਸ ਕਰ ਸਕਦੇ ਹਾਂ, ਕਿਉਂਕਿ ਇਹ ਜੋ ਪੇਸ਼ੈਂਟ ਨੇ ਲੰਬੇ ਸਮੇਂ ਲਈ ਬੈਠ ਕੇ ਕੰਮ ਕਰਦੇ ਰਹੇ ਜਾਂ ਭਾਰ ਚੱਕਣ ਦਾ ਕੰਮ ਆਪਾਂ ਕਰਦੇ ਹਾਂ, ਸੇਮ ਉਸੇ ਤਰ੍ਹਾਂ ਇਹਨਾਂ ਦੀ ਲੰਬਰ ਸਪਾਈਨ ਸਟ੍ਰੇਟ ਹੋ ਗਈ। ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੇ ਦਰਦ ਇੱਥੋਂ ਸ਼ੁਰੂ ਹੋ ਕੇ ਪੂਰੀ ਲੱਤ ਜਾ ਰਿਹਾ ਹੈ। ਸੋ ਇਸ ਨੂੰ ਟੈਂਪਰੇਰੀ ਰਿਲੀਫ ਦੇਣਾ ਚਾਹੁੰਦੇ ਆ ਤਾਂ ਆਪਾਂ ਇਸ ਦੀ ਕੇਟੀ ਟੇਪ ਲਾਵਾਂਗੇ। ਦੇਖੋ ਤੁਸੀਂ, ਕਿਉਂਕਿ ਇਸ ਨਾਲ ਇਹਨਾਂ ਨੂੰ ਆਰਾਮ ਮਿਲ ਜਾਏਗਾ ਔਰ ਕੱਲ ਤੋਂ ਆਪਾਂ ਇਹਨਾਂ ਦੀਆਂ ਐਕਸਰਸਾਈਜ਼ ਸਟਾਰਟ ਕਰ ਦਾਂਗੇ। ਟੇਪ ਲਾਉਣ ਦਾ ਤਰੀਕਾ ਬੜਾ ਆਸਾਨ ਹੈ। ਇਸ ਕਰਕੇ ਅਗਰ ਤੁਹਾਡੀ ਵੀ ਲੰਬਰ ਸਪਾਈਨ ਸਟ੍ਰੇਟ ਹੋ ਰਹੀ ਹੈ ਜਾਂ ਤੁਹਾਨੂੰ ਡਰ ਹੈ ਵੀ ਸਟ੍ਰੇਟ ਹੋ ਨਾ ਜਾਵੇ, ਤਾਂ ਅੱਜ ਤੋਂ ਹੀ ਕਸਰਤਾਂ ਸ਼ੁਰੂ ਕਰੋ, ਨਹੀਂ ਫਿਰ ਬਹੁਤ ਔਖਾ ਹੁੰਦਾ। ਆਪਾਂ ਜਦੋਂ ਕੰਮ ਕਰਦੇ ਹਾਂ, ਆਪਾਂ ਕੰਮ ਵੱਲ ਧਿਆਨ ਕਰ ਦਿੰਦੇ ਹਾਂ ਔਰ ਕਸਰਤਾਂ ਵੱਲ ਧਿਆਨ ਨਹੀਂ ਦਿੰਦੇ, ਔਰ ਆਪਣਾ ਜੋ ਦਰਦ ਹੈ ਉਹ ਇੱਕ ਨਾ ਇੱਕ ਦਿਨ ਇੰਨਾ ਵੱਧ ਜਾਂਦਾ ਵੀ ਆਪਾਂ ਕੰਮ ਤੋਂ ਵੀ ਜਾਂਦੇ ਹਾਂ। ਸੋ ਹਮੇਸ਼ਾ ਅਗਰ ਤੁਸੀਂ ਕੰਮ ਦਾ ਧਿਆਨ ਰੱਖਣਾ ਚਾਹੁੰਦੇ ਹੋ ਔਰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਸਰਤਾਂ ਸ਼ੁਰੂ ਕਰੋ। ਇਹ ਆਪਾਂ ਲਾ ਦਿੱਤੀ ਟੇਪ, ਇਸ ਨਾਲ ਇਹਨਾਂ ਨੂੰ ਅੱਜ ਬਹੁਤ ਜ਼ਿਆਦਾ ਆਰਾਮ ਰਹੇਗਾ। ਸੋ ਇਹ ਸੀ ਅੱਜ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ।